ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਤੋਕੜ ਗੱਭਣ ਆ ਤੇ ਇੱਕ ਬੱਚੇ ਤੋਂ ਬਿਨਾਂ ਹੈ। ਇਹ ਆ ਵੀ ਦੋਵੇਂ ਸੂਈਆਂ, ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਪਾਸ ਕਰਕੇ ਖੜੋ ਤੇ ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਵਿਕ ਗਿਆ ਮਾਲ ਉਦੋਂ ਫਿਰ?
ਉਸੇ ਵੇਲੇ ਵਿਕ ਗਿਆ ਭਾਜੀ ਆਪਣਾ ਮਾਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਫਿਰ।
8567914511।
ਠੀਕ ਹੈ।
ਹਾਂਜੀ।
ਪਹਿਲਾਂ ਕਿਹੜੀ ਵਿਖਾ ਦਈਏ ਫਿਰ?
ਪਹਿਲਾਂ ਜਿਹੜੀ ਮਰਜ਼ੀ ਵਿਖਾਲ ਦਈਏ ਆਪਣੇ ਵੀਰਾਂ ਭਰਾਵਾਂ, ਜਿਹੜੀ ਗੱਭਣ ਉਹ ਚੈੱਕ ਕਰਾ ਕੇ ਲੈ ਜਾਣ।
ਹਾਂਜੀ।
ਦੂਜੀਆਂ ਆਪਣੀਆਂ ਦੋ ਡੰਗ ਚੋਣ, ਚਾਰ ਡੰਗ ਚੋਣ, ਆਪਣੇ ਇੱਥੇ ਤਸੱਲੀ ਕਰ ਲੈਣ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਪਹਿਲਾਂ ਆਹੀ ਵਿਖਾ ਦਿੰਦੇ ਆ। ਇਹ ਬੱਚੇ ਤੋਂ ਬਿਨਾਂ ਹੀ ਆ?
ਇਹ ਬੱਚੇ ਤੋਂ ਬਿਨਾਂ ਜੇ ਭਾਜੀ।
ਅੱਛਾ।
ਹਾਂਜੀ, ਜਰਸੀ ਕ੍ਰਾਸ ਵੈੜ ਆਉਂਦੀ ਜੇ।
ਦੁੱਧ ਕਿੰਨਾ ਉਤਰਾ ਇਹਦੇ ਕੋਲ?
ਦੁੱਧ ਇਹਦੇ ਕੋਲ 8 ਕਿਲੋ ਜੀ।
ਅੱਛਾ।
ਹੈ ਵਾਧਿਆ, 8 ਕਿਲੋ ਦੀ ਗਾਰੰਟੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
8 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਬਾਕੀ ਜਿਹੜੇ ਵੀ ਵੀਰ ਨੇ ਖੜਨੀ ਹੈ, ਉਹਨੇ ਆਪਣੀ ਦੋ ਟਾਈਮ ਚੋ ਕੇ ਖੜਨੀ ਹੈ। ਜੇ ਕੋਈ ਵੀਰ ਨਹੀਂ ਪਹੁੰਚ ਸਕਦਾ ਤੇ ਵੀਡੀਓ ਕਾਲ ਤੇ ਚਵਾਈ ਕਰਾ ਸਕਦੇ ਜੀ। ਬਾਕੀ ਉਤਰਾ ਇਹ ਆ ਵੀ ਚਲੋ ਹੈ ਗਰਮੀ ਵਾਲੀ ਆ ਵੈੜ, ਜਰਸੀ ਕ੍ਰੋਸ 'ਚ ਆ ਤੇ ਜੰਮੀ ਪਲੀ ਆ ਜਿਹੜੀ ਪੂਰੀ। ਤੇ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖੀਏ ਇਹਦਾ ਆਪਾਂ?
ਇੱਕ ਗੱਲ ਹੋਰ ਵੀ ਜੇ ਭਾਜੀ, 1.5 ਮਹੀਨੇ ਦੀ ਇਹ ਗੱਭਣ ਵੀ ਹੈਗੀ ਜੀ।
ਅੱਛਾ।
ਪਰ ਆਪਾਂ ਅੱਜ ਗਾਰੰਟੀ ਨਹੀਂ ਦਿੰਦੇ ਕਿ ਚੈੱਕ ਨਹੀਂ ਹੋਇਆ, ਮਾਲ ਹੁਣੇ ਆਇਆ।
ਅੱਛਾ।
ਪਰਸੋਂ ਤੁਹਾਨੂੰ ਫੋਨ ਕੀਤਾ ਤੇ ਕਿਹਾ ਨਾਗਾ ਪਾਉਣਾ ਇੱਕ ਦਿਨ।
ਹਾਂਜੀ ਹਾਂਜੀ।
ਆਪਾਂ ਵੀ ਨੀ ਡੰਗਰ ਲਏ ਤੇ ਹੁਣੇ ਆਈਆਂ ਵਾ ਜੀ।
ਅੱਛਾ।
ਤੇ ਜੇ ਕੋਈ ਵੀਰ ਭਰਾ ਲੈ ਜਾਂਦਾ, ਬਾਹਲਾ ਵੀ ਵੰਡ ਨਾ ਪਾਵੇ।
ਇਹ ਆ ਵੀ ਆਪਣੀ ਚੈੱਕ ਕਰਵਾ ਲੇ ਇੱਕ ਵਾਰੀ ਜਾ ਕੇ, ਹਨਾ?
ਆਪਣੀ ਇੱਕ ਵਾਰੀ ਚੈੱਕ ਕਰਾ ਲੇ, ਕਿਸੇ ਦੀ ਕਿਸਮਤ ਆ।
ਹਾਂਜੀ।
ਆਪਾਂ ਤੇ ਇਹ ਗੱਲ ਕਹਿੰਦੇ ਆ।
ਠੀਕ ਹੈ। ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਦੇ ਦਈਏ 20,000 ਦੀ।
ਕਰ ਦੋ ਥੋੜਾ ਬਹੁਤਾ ਮਾਨ ਹੋਰ।
ਵੱਛੀ ਤੇ ਮੈਂ ਨਾ ਕੋਈ ਸ਼ੱਕ ਹੀ ਨਹੀਂ ਜੇ।
ਹਾਂਜੀ, ਸੋਹਣੀ ਆ ਉਤਰਾ, ਚਲੋ ਫੱਬਦੀ ਆ।
ਜਰਸੀ ਕ੍ਰਾਸ ਜੇ, ਥਣ ਲੇਵਾ ਬੜਾ ਚੰਗਾ ਜੇ।
ਇਹ ਆ ਵੀ ਚਲੋ ਜੇ ਨਵਾਈ ਨਵੂਈ ਨਹੀਂ ਆ, ਸਵੇਰੋ ਸਵੇਰ ਦਾ ਟਾਈਮ ਹੈ।
ਹਾਂ ਵੇਖੋ, ਸਵੇਰੇ ਸਵੇਰ ਦਾ ਟਾਈਮ, ਬਾਕੀ ਵੱਛੀ ਬੜੀ।
ਹਾਂਜੀ।
ਕਿੰਨੇ ਦੀ ਦੇ ਦਈਏ ਫਿਰ?
ਤੁਸੀਂ ਦੱਸੋ ਭਾਜੀ।
18 ਦੀ ਦੇ ਦਈਏ?
ਦੇ ਦਾਂਗੇ ਭਾਜੀ।
ਠੀਕ ਹੈ, ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਹਨਾ?
ਹਾਂਜੀ, ਮੌਕੇ ਤੇ ਕੋਈ ਨਹੀਂ ਘਾਟਾ ਵਾਧਾ ਭਾਜੀ ਕਰਾਂ, ਕਿਉਂਕਿ ਵੱਛੀ ਭਾਜੀ ਇਹ ਗੱਲ ਹੁਣ ਮੰਨ ਲਾ 1.5 ਮਹੀਨੇ ਦੀ ਹੈ, ਜੇ ਨਿਕਲ ਆਵੇ ਵੱਛੀ ਹੋਣੀ 35-40 ਹਜ਼ਾਰ ਦੀ, ਤਿਆਰ ਹੋਈ 80-85 ਹਜ਼ਾਰ ਦੀ ਵੱਛੀ ਹੈ।
ਠੀਕ। ਹਾਂਜੀ ਹਾਂਜੀ ਹਾਂਜੀ।
ਆਹ ਚੱਕਰ ਜੀ।
ਤੇ ਆਹ ਗੱਭਣ ਹੈ ਹਨਾ,
ਹਾਂਜੀ,
ਦੱਸ ਦਿਓ ਇਹਦੇ ਬਾਰੇ ਵੀ।
ਇਹਨੂੰ ਭਾਜੀ ਪੰਜਵਾਂ ਮਹੀਨਾ ਜਾਣ ਡਿਆ ਜੇ, 5-6 ਕਿਲੋ ਇਹਦੇ ਕੋਲ ਦੁੱਧ ਹੈ, ਤੇ ਜਿਹੜੇ ਭਾਅ ਦੇ ਦੇਣੀ ਹੈ ਵੱਛੀਆਂ ਦੇ ਭਾਅ ਹੀ ਆਪਾਂ ਦੇ ਦੇਣੀ ਹੈ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹ ਆ ਵੀ ਚਲੋ ਗਰਮੀਆਂ ਗਰਮੀ ਨੇ ਚਾਹ ਪਾਣੀ ਦਾ ਸਾਰ ਦੇਣਾ, ਫਿਰ ਸਿਆਲਾਂ 'ਚ ਸੱਜਰ ਹੋ ਜਾਣਾ ਇਹਨੇ।
ਸਿਆਲਾਂ 'ਚ ਸੱਜਰ ਹੋਵੇ ਨਾ, ਜੇ ਕਿ ਵੀਰ ਨੇ ਚੋਣੀ ਹੋਊਗੀ ਚੋਲੇ, ਨਾ ਚੋਣੀ ਹੋਊ ਤਾਂ ਰਕਮ ਡਬਲ ਕਰ ਦੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ, ਠੰਡੀ ਠੰਡੀ ਬੜੀ ਹੈ ਥੋੜੀ।
ਤੋਰ ਤਾਂ ਫਿਰ ਇਹਨਾਂ ਉਧਰ ਇਹਨੇ ਕਿੰਨਾ ਕੁ ਦੁੱਧ ਕੱਢਿਆ ਸੀ ਸੱਜਣ ਨੇ?
ਇਹ 11-12 ਕਿਲੋ ਦੁੱਧ ਦੇਈ ਜਾਂਦੀ ਹੈ।
ਠੀਕ ਹੈ ਜੀ।
ਆਹ ਲਓ, ਠੰਡੀ ਬੜੀ,
ਠੰਡੀ ਧੀਰੀ ਇਹ ਵੀ ਆ ਪੂਰੀ। ਠੀਕ ਹੈ ਜੀ।
ਜਿੱਧਰ ਦੀ ਮਰਜ਼ੀ ਬਹਿ।
ਥਣ ਥੁਣ ਓਕੇ ਜੇ ਪੂਰੇ?
ਮੈਂ ਕਿਹਾ ਭਾਜੀ ਐ ਤਸੱਲੀ ਕਰਕੇ ਕੋਈ ਖੜੇ ਤਾਂ
ਆਹ ਥਣ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ ਇਹਦੇ। ਇੱਕ ਥਣ ਥੋੜਾ ਜਿਹਾ ਵੱਡਾ ਨਹੀਂ ਰੱਖਦੀ ਜੇ?
ਭਾਜੀ ਤਸੱਲੀ ਕਰੇ ਮੇਰਾ ਵੀ ਥਾਂ ਦੀ, ਬਾਕੀ ਗਰੰਟੀ ਜੇ ਕੋਈ ਭੂਰ ਛੱਟਾ ਨਹੀਂ ਤੋਂ ਵੱਧ ਘੱਟ ਨਹੀਂ ਹੈਗਾ।
ਠੀਕ ਹੈ ਜੀ।
ਬਾਕੀ ਆਪਾਂ ਤਾਂ ਇਹ ਗੱਲ ਆਂਦੇ ਵੀ ਇੱਥੇ ਆਵੇ ਵੀਰ ਭਰਾ ਆਪਣੀ ਤਸੱਲੀ ਕਰ।
ਹਾਂਜੀ ਹਾਂਜੀ, ਇੱਥੇ ਆਪਣਾ ਵੇਖ ਕੇ ਫਿਰ ਆ ਜਾ ਲੈ।
ਬਾਕੀ ਇਹਨੂੰ ਭਾਜੀ ਕੋਈ ਗਰਮੀ ਨਾਲ ਨਹੀਂ, ਕੋਈ ਠੰਡ ਨਾਲ ਨਹੀਂ ਹੈਗਾ।
ਇਹੋ ਜਿਹੀਆਂ ਗਾਵਾਂ ਜਿਹੜੀਆਂ ਨੋਰਮਲ ਸੇਵਾ 'ਚ ਵੀ ਜਿਹੜਾ ਵਾ ਸਾਰੀ ਜਾਂਦੀਆਂ ਵਾ। ਇਹ ਆ ਵੀ ਚਲੋ ਜੇ ਕਿਸੇ ਵੀਰ ਨੇ ਘਰ ਦਾ ਚਾਹ ਪਾਣੀ ਦਾ ਸਾਰਨਾ ਵਾ, ਉਹਦੇ ਲਈ ਚੰਗੀ ਆ। ਗਾਂ ਗੱਭਣ ਵੀ ਆ, ਹੁਣ ਵੀ ਦੁੱਧ ਜਿਹੜਾ ਦਿੰਦੀ ਹੈ ਕਹਿੰਦੇ। ਤੇ ਕਿੰਨੇ ਦੀ ਦੇ ਦੇਣੀ ਵੀਰ ਜੀ ਫਿਰ ਆਪਾਂ ਇਹ ਵੀ?
22 ਦੀ ਦੇ ਦਈਏ,
20 ਚੋਂ ਛੋਟ ਕਰੀਏ ਥੋੜੀ ਬਹੁਤੀ ਹੋਰ।
19 ਦੀ ਦੇ ਦਈਏ,
ਇਹ ਬਰਾਬਰ ਹੀ ਕਰ ਦਈਏ ਦੋਵੇਂ।
ਕਰ ਦੋ।
18 ਦੀ ਉਹ ਭਾਵੇਂ ਕੋਲ।
ਆਪਾਂ ਤੇ ਕੋਈ ਗੱਲ ਨੀ ਵੀਰ ਕਰ ਦਿੰਦੇ ਆ, ਪਰ ਵੀਰ ਭਰਾ ਬਹੁਤਾ ਹੀ ਥੱਲੇ ਲਾਉਣ ਡੈ ਪੈਂਦੇ ਪੈਸੇ।
ਅੱਛਾ ਅੱਛਾ,
ਇੱਕੋ ਰਿਕਵੈਸਟ ਆ, 18 ਦੀ ਇਹ ਲੈ ਜੇ, ਭਾਵੇਂ ਕੋਈ 18 ਦੀ ਉਹ ਲੈ ਜੇ, ਜੇ ਕੋਈ ਜੋੜਾ ਲਊ ਤਾਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਫਿਰ ਮਾਨਤਾ ਹੋ ਜਾਊਗਾ ਹਨਾ।
ਹਾਂ, ਪਰ ਇਦਾਂ ਦੇ ਭਾਅ ਨਹੀਂ ਜੇ ਹੈਗਾ ਯਾਰ ਜੀ।
ਠੀਕ ਆ।
ਮਤਲਬ ਆਪਣੇ ਕੋ ਆਏ ਦੋ ਵਾਰੀ ਭਾਅ ਆਪਣੇ ਕੋ ਬਿਲਕੁਲ ਜਾਇਜ਼ ਆਏ, ਪਰਸੋਂ ਉਦਣ ਵਾਲੀਆਂ ਵੜਾਂ ਬਿਲਕੁਲ ਭਾਅ ਵਾਲੀਆਂ ਸੀ ਤੇ ਅੱਜ ਵਾਲੀਆਂ ਵੜਾਂ।
ਹਾਂਜੀ ਹਾਂਜੀ। ਇਹ ਆ ਵੀ ਚਲੋ ਜੇ ਬਾਜ਼ਾਰ ਵੀ ਥੋੜਾ ਚੱਲਣ ਦਿਆ ਵਾ, ਬਾਅਦ ਚ ਹੁਣ ਦਿਨੋਂ ਦਿਨ ਫੇਰ ਫਰਕ ਪਈ।
ਹੁਣ ਬਾਜ਼ਾਰ ਭਾਜੀ, ਹੁਣ ਜਿਹੜੇ ਬਾਹਰੋਂ ਸਾਨੂੰ ਫੋਨ ਆਉਂਦੇ ਦਲਾਲਾਂ ਦੇ, ਉਹ ਬਾਜ਼ਾਰ ਗਰਮ ਦੇ ਆਉਂਦੇ।
ਹੁਣ ਥੋੜਾ ਹੁਣ ਦਿਨੋਂ ਦਿਨ ਫਰਕ ਪਈ।
ਅਸੀਂ ਵੀ ਠੰਡੇ ਭਾਅ ਲਈਆਂ, ਕੋਈ ਠੰਡੇ ਭਾਅ ਲੈ ਜੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਤੇ ਬਾਕੀ ਕਿੰਨੇ ਕੁ ਦਿਨਾਂ 'ਚ ਕੋਈ ਚੈੱਕ ਕਰਵਾ ਲੇ ਜਾ ਕੇ?
ਹਾਂਜੀ, ਅਸੀਂ ਤਾਂ ਨੇ ਭਾਜੀ ਇੱਥੋਂ ਹੀ ਕਰਾ ਲਏ।
ਇੱਥੋਂ ਕਰਾ ਕੇ ਖੜੇ ਆ ਨਾ, ਨਹੀਂ ਤੇ ਇੱਕ ਅੱਧੇ ਦਿਨ ਦੇ ਵਿੱਚ, ਇੱਕ ਦੋ ਦਿਨਾਂ 'ਚ ਆਪਣੀ ਚੈੱਕ ਕਰਵਾ ਲੇ ਹਨਾ ਬਾਅਦ।
ਹਾਂਜੀ, ਆਪਾਂ ਬਾਕੀ ਇਹਦੀ ਵੀਡੀਓ ਹੋਣੀ ਹੈ ਆਪਣੀ ਡਾਕਟਰ ਦੀ, ਤੇ ਉਹ ਕਹਿਣ ਚੈੱਕ ਕਰ ਲਓ।
ਠੀਕ ਆ, ਉਹ ਵੀ ਕੋਈ ਵੀਰ ਮੰਗਾ ਲੇ ਹਨਾ, ਉਹਨਾਂ ਭੇਜ ਦੋਗੇ।
ਹਾਂਜੀ।
ਬਾਕੀ ਇੱਥੇ ਆ ਗਿਆ ਆਪਣੀ ਪਾਸ ਕਰਕੇ ਤੇ ਵੇਚ ਚਾਖ ਕੇ ਖੜੋ।